ਲਓ ਜੀ ਦੋਸਤੋ, ਅਸੀਂ ਤੁਹਾਨੂੰ ਫਿਰ ਦੁਬਾਰਾ ਤੋਂ ਦਰਸ਼ਨ ਕਰਾ ਰਹੇ ਹਾਂ ਹੁਣ ਹਿਮਾਚਲ ਪ੍ਰਦੇਸ਼ ਦੀਆਂ ਉੱਚੀਆਂ ਪਹਾੜੀਆਂ ਦੇ। ਅਸੀਂ ਅੱਜ ਪਹੁੰਚੇ ਹਾਂ ਮਕਲੋਡਗੰਜ ਤੋਂ ਵੀ ਅੱਗੇ ਭਿਕਸ਼ੂ ਮੰਦਿਰ ਦੇ ਅੰਦਰ। ਬਹੁਤ ਸੋਹਣੇ ਸੀਨ ਨੇ। ਅਸੀਂ ਪਹਾੜੀਆਂ ਦੇ ਦਰਸ਼ਨ ਤੁਹਾਨੂੰ ਫਿਰ ਦੁਬਾਰਾ ਤੋਂ ਕਰਾਵਾਂਗੇ। ਉੱਚੀ ਉੱਚੀਆਂ ਪਹਾੜੀਆਂ ਨੇ ਤੇ ਉੱਚੇ ਪਹਾੜਾਂ ਦੇ ਵਿੱਚ ਅਸੀਂ ਹੁਣ ਇਸ ਟਾਈਮ ਪਹੁੰਚ ਚੁੱਕੇ ਹਾਂ। ਆਨੰਦ ਜਿਹੜਾ ਨੇ ਉਹ ਸਾਡੇ ਵੱਲੋਂ ਲਿਆ ਜਾ ਰਿਹਾ ਉੱਚੇ ਪਹਾੜਾਂ ਦਾ, ਤੇ ਸਾਥੀ ਸਾਡੇ ਅੱਗੇ ਨਿਕਲ ਚੁੱਕੇ ਨੇ। ਇਹ ਸਾਰੀਆਂ ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ ਇਹ ਭਿਕਸ਼ੂ ਮੰਦਿਰ ਦੀਆਂ, ਜਿੱਥੇ ਉੱਚੇ ਉੱਚੇ ਪਹਾੜ ਤੁਹਾਨੂੰ ਇੱਥੇ ਦਿਖਾਈ ਦੇਣਗੇ ਤੇ ਬਸ ਆਨੰਦ ਹੀ ਆਨੰਦ ਹੈ। ਲੈਣ ਲਈ ਆਉਣਾ ਜ਼ਰੂਰ ਪਵੇਗਾ। ਤੇ ਇਹ ਰਸਤੇ ਹੁਣ ਅਸੀਂ ਥੱਲੇ ਜਾ ਰਹੇ ਹਾਂ, ਕਿਤੇ ਨਾ ਕਿਤੇ ਤੁਹਾਨੂੰ ਹੋਰ ਵੀ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਰਸਤੇ ਨੇ ਥੱਲੇ ਜਾਣ ਦੇ ਲਈ ਤੇ ਹੋਰ ਅਸੀਂ ਤੁਹਾਨੂੰ ਡੂੰਘਾਈ ਦੇ ਵਿੱਚ ਲਿਜਾ ਕੇ ਦਰਸ਼ਨ ਕਰਾਵਾਂਗੇ। ਲੋਕਾਂ ਵੱਲੋਂ ਇੱਥੇ ਨਹਾਉਣ ਦੇ ਲਈ ਸਪੈਸ਼ਲ ਸਾਡੇ ਮਾਸਟਰ ਜੀ ਬਲਜਿੰਦਰ ਜੀ, ਜੋਗਿੰਦਰ ਜੀ, ਤੇ ਕੀ ਕਹਿੰਦੇ ਨੇ, ਕਿੰਨਾ ਕੁ ਆਨੰਦ ਆ ਰਿਹਾ। ਮਾਸਟਰ ਜੀ, ਆਹ ਫੜਿਓ ਮਾੜਾ ਜਿਹਾ। ਤੇ ਜੇ ਆਪਾਂ ਗੱਲ ਕਰੀਏ ਤਾਂ ਇੱਧਰਲੇ ਇੱਕ ਵਾਰੀ ਤੁਸੀਂ ਮਾੜਾ ਦੱਸੋ ਸਾਡੇ ਦੋਸਤਾਂ ਨੂੰ।
ਇਹ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਮਕਲੋਡਗੰਜ ਤੋਂ ਅੱਗੇ ਭਿਕਸ਼ੂਨਾਥ ਦੀ ਜਿਹੜੀ ਇੱਕ ਰਮਣੀਕ ਥਾਂ ਹੈ, ਜਿੱਥੇ ਉੱਤਰੀ ਭਾਰਤ ਕੀ ਵਿਸ਼ਵ ਤੋਂ ਵੀ ਲੋਕ ਜਿਹੜੇ ਇੱਥੇ ਆਪਦੇ ਕੁਦਰਤ ਦਾ ਨਜ਼ਾਰਾ ਮਾਣਨ ਦੇ ਲਈ ਆਉਂਦੇ ਆ। ਤੇ ਹੁਣ ਅਸੀਂ ਜਿਹੜਾ ਖੜੇ ਹੈਗੇ ਆ, ਇਹ ਭਿਕਸ਼ੂ ਝਰਨਾ ਹੈਗਾ ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿੱਥੇ ਲੋਕ ਆਪਦੇ ਨਿੱਤ ਦੇ ਰੁਝੇਵਿਆਂ ਦੇ ਵਿੱਚੋਂ, ਮੁਸ਼ਕਲਾਂ ਦੇ ਵਿੱਚੋਂ, ਦੁੱਖਾਂ ਸੁੱਖਾਂ ਦੇ ਵਿੱਚੋਂ ਨਿਕਲ ਕੇ ਇਕਾਂਤ ਦੇ ਵਿੱਚ ਆ ਕੇ ਆਪਣੇ ਆਪ ਨੂੰ ਪਹਾੜਾਂ ਦੇ ਨਾਲ ਜੋੜਨ ਵਾਸਤੇ, ਕੁਦਰਤ ਦੇ ਨਾਲ ਜੋੜਨ ਵਾਸਤੇ, ਕੁਦਰਤ ਦੇ ਨਾਲ ਇੱਕਮਿੱਕ ਹੋਣ ਵਾਸਤੇ, ਕੁਦਰਤ ਦਾ ਆਨੰਦ ਮਾਣਨ ਵਾਸਤੇ ਇੱਥੇ ਇਕੱਠੇ ਹੋ ਰਹੇ ਨੇ। ਲੋਕ ਪਰਿਵਾਰਾਂ ਸਮੇਤ ਇੱਥੇ ਆਉਂਦੇ ਨੇ। ਤੇ ਜਿਹੜਾ ਇੱਥੇ ਨੈਚੁਰਲ ਪਾਣੀ, ਜਿਵੇਂ ਅਸੀਂ ਕਹਿ ਦਿੰਦੇ ਆ ਪੰਜਾਬ ਦੇ ਬਾਰੇ ਕਿ ਪੰਜਾਬ ਸਾਡੇ ਪੰਜਾਂ ਪਾਣੀਆਂ ਦੀ ਧਰਤੀ ਆ, ਪੰਜਾਬ ਪੰਜਾਂ ਪਾਣੀਆਂ ਦੀ ਧਰਤੀ ਆ। ਇਸੇ ਉਹ ਸਾਡੇ ਪਾਣੀਆਂ ਨੂੰ ਸਾਡੇ ਇੰਡਸਟਰੀ ਵਾਲੇ ਸਿਸਟਮ ਨੇ ਗੰਧਲਾ ਕਰ ਦਿੱਤਾ, ਪਰ ਹਿਮਾਚਲ ਪ੍ਰਦੇਸ਼ ਦੇ ਵਿੱਚ ਪਾਣੀ ਦੀ ਸ਼ੁੱਧਤਾ ਜਿਹੜੀ ਉਹ ਦੇਖਿਆ ਹੀ ਬਣਦੀ ਆ ਕੁਦਰਤੀ। ਹਾਂਜੀ।
ਕਰੀਏ ਪਹਾੜੀਆਂ ਨੇ, ਬਹੁਤ ਉੱਚੀ ਉੱਚੀਆਂ ਪਹਾੜੀਆਂ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਬਹੁਤ ਉੱਚੀ ਉੱਚੀਆਂ ਪਹਾੜੀਆਂ ਨੇ ਬਹੁਤ।
ਇਹ ਅਸੀਂ ਲਗਭਗ ਹੁਣ ਜਿਹੜਾ ਹੈਗਾ ਇਹ ਸਮੁੰਦਰੀ ਤਲ ਤੋਂ ਢਾਈ ਤਿੰਨ ਸੌ ਮੀਟਰ ਦੇ ਢਾਈ ਕੁ ਹਜ਼ਾਰ ਮੀਟਰ ਹਾਈਟ ਤੇ ਖੜੇ ਆ ਤੇ ਇਹ ਜਿਹੜੀਆਂ ਸਾਨੂੰ ਆਪਣੇ ਵਿੱਚ ਸਮੋਈ ਬੈਠੀਆਂ ਨੇ ਤੇ ਹਰਿਆਵਲ ਆ ਜਿਹੜੀ ਇਹਦੇ ਚਾਰੇ ਪਾਸੇ ਆ, ਏਦੂੰ ਖੂਬਸੂਰਤ ਨਜ਼ਾਰਾ ਅਸੀਂ ਕਿਤੇ ਵੀ ਕਲਪਨਾ ਨਹੀਂ ਕਰ ਸਕਦੇ ਕਿ ਇੰਨਾ ਵਧੀਆ ਨਜ਼ਾਰਾ ਹੋਊਗਾ। ਅਸੀਂ ਮਕਲੋਡਗੰਜ ਤੋਂ ਉੱਪਰ ਇਹਨਾਂ ਹਸੀਨ ਵਾਦੀਆਂ ਦੀਆਂ ਪਹਾੜੀਆਂ ਦੇ ਵਿੱਚ ਆਏ ਹਾਂ।
ਜਿਹੜਾ ਇਹ ਜੇ ਆਪਾਂ ਗੱਲ ਕਰੀਏ, ਭਿਕਸ਼ੂ ਮੰਦਿਰ ਇਸ ਨੂੰ ਕਹਿੰਦੇ ਆ। ਅਸੀਂ ਹੁਣ ਇਹਨਾਂ ਹਸੀਨ ਵਾਦੀਆਂ ਦੇ ਵਿੱਚ ਆਏ ਹੋਏ ਹਾਂ। ਜੇ ਆਪਾਂ ਗੱਲ ਕਰੀਏ ਤਾਂ ਇੱਥੇ ਲੋਕ ਜੇ ਜੇ ਲੋਕ ਮਕਲੋਡਗੰਜ ਆਉਂਦੇ ਆ ਤਾਂ ਭਿਕਸ਼ੂ ਮੰਦਿਰ ਜ਼ਰੂਰ ਆਉਂਦੇ, ਕਿਉਂਕਿ ਅਸਲ ਨਜ਼ਾਰਾ ਤਾਂ ਇੱਥੇ ਆ ਕੇ ਮਿਲਦਾ। ਮਕਲੋਡਗੰਜ ਵੀ ਸ਼ਾਇਦ ਤੁਹਾਨੂੰ ਇੱਕ ਜਿਹੜਾ ਇੱਕ ਮੰਦਿਰ ਮਿਲੇਗਾ।
ਭਾਕਸ਼ੂ ਮੰਦਿਰ ਆ ਜੀ, ਸਹੀ ਆਪਾਂ
ਤੇ ਜੇ ਜੇ ਆਪਾਂ ਗੱਲ ਕਰੀਏ ਤਾਂ ਸਾਡੇ ਇੱਥੋਂ ਦੇ ਲੋਕਲ ਲੋਕ ਨੇ। ਹਾਂਜੀ, ਕੀ ਕਹਿਣਾ ਜੀ, ਕਿਹੜਾ ਮੰਦਿਰ ਹੈ ਇੱਥੇ?
ਇੱਥੇ ਭਾਗਸੂ ਨਾਗ जी का मंदिर है और तिब्बतियों का मंदिर है मातमपुर जी का।
क्या ਇੱਥੇ ਖਾਸ क्या होता है जी?
खास यही है कि भागसू नाग जी के नाम से प्रसिद्ध माना गया है, साथ में तिब्बतियों के नाम से। और यहाँ पर वाटरफॉल है, यहाँ घूमने फिरने की जगह है, डल लेक है, मॉल या मॉल मॉल रोड है। और यहाँ पर ज़्यादातर टूरिस्ट जनवरी फरवरी में काफ़ी आते हैं। और जनवरी फरवरी के अलावा जैसे जून में छुट्टियाँ पड़ती हैं पंजाब में, इस वक्त स- कम से कम सारे पंजाब लगभग मार्केट को छोड़ के शनिवार एतवार को आते ही आते हैं। और मंडे को, संडे को थोड़ा छुट्टियाँ कम होती हैं, तो संडे और सैटरडे को ज़्यादा रश होता है यहाँ पर।
भागसू मंदिर की क्या एक- इस- है, इस- अहमियत?
इसके बारे में इतना तो पता नहीं कि मतलब नागों के नाम से प्रसिद्ध, भोलेनाथ का ये स्वरूप है, नाग देवता, उनके नाम से बड़ा यहाँ पर ये इसलिए माना जाता है।
ਬਿਲਕੁਲ ਜੀ, ਇਹ ਇਹਨਾਂ ਨੇ ਦੱਸਿਆ ਕਿ ਇਹ ਭੋਲੇਨਾਥ ਦਾ ਇੱਕ ਬਹੁਤ ਵੱਡਾ ਮੰਦਿਰ ਹੈ ਤੇ ਅੱਗੇ ਹੋਰ ਚੱਲਦੇ ਹਾਂ।
ਆਜੋ ਆਪਾਂ ਚੱਲਦੇ ਹਾਂ ਅੱਗੇ ਨਾਲ।
ਤੇ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਆਨੰਦ ਜਿਹੜਾ ਲਿਆ ਜਾ ਰਿਹਾ ਇੱਥੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ ਭਾਗਸੂ ਨਾਥ ਮੰਦਿਰ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜੇ ਗੱਲ ਕਰੀਏ ਤਾਂ ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚੋਂ ਲੋਕ ਆਉਂਦੇ ਆ ਤੇ ਪੰਜਾਬ ਦੇ ਵਿੱਚੋਂ ਆ ਕੇ ਲੋਕ ਇੱਥੇ ਆਨੰਦ ਲੈਂਦੇ ਆ, ਛੁੱਟੀਆਂ ਦਾ ਆਨੰਦ ਵੀ ਲੈਂਦੇ ਆ। Khabar Punjab.
Khabar Punjab.
ਤੁਸੀਂ ਦੇਖ ਰਹੇ ਹੋ Khabar Punjab Di ਹਾਂ, YouTube ਉੱਤੇ, Facebook ਉੱਤੇ ਉੱਤੇ ਇਸ ਦਾ ਚੈਨਲ ਹੈ। ਤੋ ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਇੱਕ ਵਾਰੀ ਦਿਖਾ ਰਹੇ ਹਾਂ। ਇੱਥੇ ਆਨੰਦ ਆ ਜਿਹੜਾ ਉਹ ਵੱਖਰਾ ਹੈ। ਹੋਰ ਵੀ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਾਣੀ ਦੇਖੋ ਕਿੰਨਾ ਸਾਫ਼ ਹੈ। ਤੇ ਜੇ ਆਪਾਂ ਗੱਲ ਕਰੀਏ ਤਾਂ ਝਰਨਾ ਜਿਹੜਾ ਅਸੀਂ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸ਼ਾਇਦ ਇੱਥੋਂ ਕਿਤੋਂ ਨਾ ਕਿਤੋਂ ਜ਼ਰੂਰ ਦਿਖਾਈ ਦਿੰਦਾ ਹੋਵੇਗਾ, ਦਿਖਾਈ ਨਹੀਂ ਦੇ ਰਿਹਾ ਕਿਤੇ। ਝਰਨਾ ਬਹੁਤ ਦੂਰ ਖੇਤੇ ਸ਼ਾਇਦ ਹੋ ਸਕਦਾ ਹੈ, ਪਰ ਲੋਕਾਂ ਵੱਲੋਂ ਜਿਹੜਾ ਆਨੰਦ ਹੈ, ਜਿਹੜਾ ਲੁਤਫ ਹੈ ਜਿਹੜਾ ਇਸ ਦਾ ਲਿਆ ਜਾ ਰਿਹਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ ਇਹ ਤਸਵੀਰਾਂ। ਵਾਟਰਫਾਲ ਦੇਖਣ ਦੇ ਲਈ ਚੱਲੇ ਸੀ, ਲੇਕਿਨ ਉਹ ਬਹੁਤ ਜ਼ਿਆਦਾ ਉਚਾਈ ਤੇ ਹੈ। ਇਹ ਉਚਾਈ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਉਚਾਈ ਹੋ ਸਕਦੀ ਹੈ ਜੀ। ਬਹੁਤ ਜ਼ਿਆਦਾ ਉਚਾਈ ਹੈ ਤੇ ਉੱਪਰ ਵੀ ਲੋਕ ਜਾ ਰਹੇ, ਸ਼ਾਇਦ ਵਾਟਰਫਾਲ ਦੇ ਨੇੜੇ ਜਾਣਗੇ। ਵਾਟਰਫਾਲ ਇੱਥੋਂ ਕਾਫੀ ਦੂਰ ਹੈ, ਕਾਫੀ ਉਚਾਈ ਦੇ ਉੱਤੇ ਹੈ ਤੇ ਭਾਗਸੂ ਮੰਦਿਰ ਇਹ ਹੈਗਾ। ਮੇਰੇ ਸਾਥੀ।
ਰਵਿੰਦਰ ਜੀ।
ਹਾਂਜੀ, ਇਹ ਅਸੀਂ ਜਿੱਥੇ ਹੁਣ ਭਾਕਸ਼ੂ ਵਾਟਰਫਾਲ ਦੇ ਉੱਪਰ ਖੜੇ ਆ, ਇੱਥੇ ਕਿਸੇ ਵੇਲੇ ਇਸ ਤੋਂ ਵੀ ਖੂਬਸੂਰਤ ਕੁਦਰਤ ਦਾ ਨਜ਼ਾਰਾ ਹੋਇਆ ਕਰਦਾ ਸੀਗਾ। ਇੱਥੇ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਦੋਂ ਅਸੀਂ ਆਏ ਸੀਗੇ ਤਾਂ ਇਹ ਬਹੁਤ ਹੀ ਜ਼ਿਆਦਾ ਰਮਣੀਕ ਔਰ ਕੁਦਰਤ ਦੇ ਨਾਲ ਜੁੜਿਆ ਹੋਇਆ ਥਾਂ ਸੀਗਾ, ਪਰ ਜਿਵੇਂ ਜਿਵੇਂ ਕੁਦਰਤ ਦੇ ਨਾਲ ਖਿਲਵਾੜ ਹੁੰਦੀ ਆ ਤਾਂ ਇਹਦੀ ਹੁਸੀਨਤਾ, ਇਹਦੀ ਆਪਣੀ ਅਸਲੀਅਤ ਆ ਜਿਹੜੀ ਉਹ ਜਾਂਦੀ ਰਹਿੰਦੀ ਆ। ਇਸ ਕਰਕੇ ਹਾਂਜੀ, ਖੂਬਸੂਰਤੀ ਨੂੰ ਕ- ਖਤਮ ਤਾਂ ਨਹੀਂ ਕਹਿ ਸਕਦੇ ਆਪਾਂ, ਖੂਬਸੂਰਤੀ ਹੈ ਜਿਹੜੀ ਅੱਗੇ ਨਾਲੋਂ ਥੋੜਾ ਜਿਹਾ ਘਟੀ ਹੈ, ਕਿਉਂਕਿ ਇਸੇ ਹੀ ਵਾਟਰਫਾਲ ਤੇ ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਇਹ ਵਾਟਰਫਾਲ ਦੇ ਉੱਪਰ ਅ, ਸੈਲਾਨੀ ਆ ਵੱਡੀ ਗਿਣਤੀ ਦੇ ਵਿੱਚ ਇਸੇ ਤਰ੍ਹਾਂ ਨਹਾ ਰਹੇ ਸੀਗੇ, ਤਾਂ ਉੱਪਰੋਂ ਅਚਾਨਕ ਬੱਦਲ ਫਟਦਾ ਹੈਗਾ ਤੇ ਇੱਥੇ ਪਾਣੀ ਦੇ ਨਾਲ ਵੱਡੇ ਵੱਡੇ ਪਹਾੜ ਆ ਜਿਹੜੇ ਉਹ ਹੇਠਾਂ ਡਿੱਗਦੇ ਆ ਤੇ ਇੱਕ ਵੱਡੀ ਤਰਾਸਦੀ ਜਿਹੜੀ ਇਸ ਝਰਨੇ ਤੇ ਹੋਈ ਸੀ। ਇਸ ਕਰਕੇ ਅਸੀਂ ਕਹਿੰਦੇ ਆ ਵੀ ਲੋਕਾਂ ਨੂੰ ਕੁਦਰਤ ਦਾ ਨਜ਼ਾਰਾ ਤਾਂ ਮਾਣਨ, ਪਰ ਕੁਦਰਤ ਦਾ ਮਾਣ ਸਨਮਾਨ ਆ, ਕੁਦਰਤ ਨਾਲ ਛੇੜਛਾੜ ਆ ਜਿਹੜੀ ਉਹ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਛੇੜਛਾੜ ਕਰਦੇ ਆ ਤਾਂ ਫਿਰ ਜਦੋਂ ਇਹੋ ਜਿਹੀਆਂ ਕੁਦਰਤੀ ਘਟਨਾਵਾਂ ਵੀ ਹੁੰਦੀਆਂ ਤੇ ਪਰ ਉਹਦੇ ਪਿੱਛੇ ਮਨੁੱਖ ਦਾ ਵੱਡਾ ਹੱਥ ਹੁੰਦਾ ਹੈਗਾ। ਤੇ ਅੱਜ ਅਸੀਂ ਦੇਖ ਰਹੇ ਹਾਂ ਨਿੱਕੇ ਨਿੱਕੇ ਬੱਚੇ ਅਤੇ ਪਰਿਵਾਰਾਂ ਦੇ ਸਮੇਤ ਆਏ ਹੋਏ ਸਾਰੇ ਹੀ ਸੈਲਾਨੀ ਆ ਜਿਹੜੇ ਉਹ ਆਪਣੇ ਇਸ ਅ, ਜਿਹੜਾ ਝਰਨੇ ਦੇ ਉੱਪਰ ਨਜ਼ਾਰਾ ਮਾਣ ਰਹੇ ਨੇ ਤੇ ਸਾਰੇ ਲੋਕ ਜਿਹੜੇ ਹੈਗੇ ਆ ਪੂਰੇ ਖੁਸ਼ ਨੇ। ਇੱਥੇ ਸਾਰੇ ਹੀ ਆਪਣੇ ਦੁੱਖਾਂ ਤਕਲੀਫਾਂ ਤੋਂ ਦੂਰ ਕੁਦਰਤ ਦੇ ਨਾਲ ਇੱਕ ਮੁੱਕ ਹੋਏ ਹੋਏ ਨੇ ਸਰ।
ਬਿਲਕੁਲ ਜੀ, ਇਹ ਤੁਸੀਂ ਸਾਰੀਆਂ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ ਅਤੇ YouTube channel ਦੇ ਉੱਤੇ, ਤੇ ਅਸੀਂ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ, ਨਜ਼ਾਰੇ ਨੇ ਜਿਹੜੇ ਹਿਮਾਚਲ ਪ੍ਰਦੇਸ਼ ਦੇ, ਉਹ ਜ਼ਰੂਰ ਦਿਖਾਵਾਂਗੇ। ਤੇ ਹੁਣ ਸਾਨੂੰ ਇਜਾਜ਼ਤ ਦਿਓ, ਅਸੀਂ ਅਗਲੀ ਵੀਡੀਓ ਫਿਰ ਹੋਰ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ।